ਬੱਦਲਾ ਵੇ ਚਿੱਤ ਕਬਰਿਆ, ਹੁਣ ਤੂੰ ਹੀ ਵਰ ਜਾ। ਬੱਦਲਾ ਵੇ ਚਿੱਤ ਕਬਰਿਆ, ਹੁਣ ਤੂੰ ਹੀ ਵਰ ਜਾ। ਪਾਣੀ ਨੀ ਤੇਤੋਂ ਵਧਣੇ, ਚੱਲ ਠੰਡਾ ਈ ਕਰ ਜਾ। ਪਾਣੀ ਨੀ ਤੇਤੋਂ ਵਧਣੇ, ਚੱਲ ਠੰਡਾ ਈ ਕਰ ਜਾ। ਇੱਥੇ ਵਗਦੀ ਤੱਤੀ ਲੋਅ ਹੈ, ਨਿੱਤ ਵਧਦੀ ਗਰਮੀ। ਦਰੱਖਤਾਂ ਨੂੰ ਕੱਟ-ਕੱਟ ਸੁੱਟ ਤਾ, ਆਏ ਵੱਡੇ ਧਰਮੀ। ਕੋਈ ਨਵਾਂ ਦਰੱਖਤ ਬੀਜ ਲਾ, ਕੋਈ ਨਵਾਂ ਦਰੱਖਤ ਬੀਜ ਲਾ, ਹਰਿਆਲੀ ਭਰ ਜਾ। ਪਾਣੀ ਨੀ ਤੇਤੋਂ ਵਧਣੇ, ਚੱਲ ਠੰਡਾ ਈ ਕਰ ਜਾ। ਪਾਣੀ ਨੀ ਤੇਤੋਂ ਵਧਣੇ, ਚੱਲ ਠੰਡਾ ਕਰ ਜਾ। ਚੱਲਦੀਆਂ ਸੀ ਕਦੇ ਹਲਟੀਆਂ, ਖੂਹ ਟਿੰਡੀ ਗਿੜਦੇ। ਚੱਲਦੀਆਂ ਸੀ ਕਦੇ ਹਲਟੀਆਂ, ਖੂਹ ਟਿੰਡੀ ਗਿੜਦੇ। ਜਦ ਰੌਣਕ ਸੀ, ਲੱਜ ਡੋਲ ਸੀ, ਮੌਣਾਂ ਤੋਂ ਰਿੜ੍ਹਦੇ। ਘੱਗਰੇ ਤੋਂ ਜੀਨਾਂ ਵਾਲੀਏ, ਘੱਗਰੇ ਤੋਂ ਜੀਨਾਂ ਵਾਲੀਏ, ਚੱਕ ਘੜਾ ਤੂੰ ਘਰ ਜਾ। ਪਾਣੀ ਨੀ ਤੇਤੋਂ ਵਧਣੇ, ਚੱਲ ਠੰਡਾ ਈ ਕਰ ਜਾ। ਇੱਕ ਝੋਨਾ ਦੇ ਪੰਜਾਬ ਨੂੰ, ਉਹ ਕਹਿੰਦੇ ਪਾਣੀ ਮੁਕਾਓ। ਇੱਕ ਝੋਨਾ ਦੇ ਪੰਜਾਬ ਨੂੰ, ਉਹ ਕਹਿੰਦੇ ਪਾਣੀ ਮੁਕਾਓ। ਉੱਤੋਂ ਬਿੱਲ ਵੀ ਕਹਿੰਦੇ ਮਾਫ਼ ਆ, ਦਿਨ ਰਾਤ ਚਲਾਓ। ਇੱਥੇ ਬੇਵੱਸ ਕਰਦੇ ਰਾਜ ਨੇ, ਇੱਥੇ ਬੇਵੱਸ ਕਰਦੇ ਰਾਜ ਨੇ, ਸੁੱਤੀ ਹੈ ਪਰਜਾ। ਪਾਣੀ ਨੀ ਤੇਤੋਂ ਵਧਣੇ, ਚੱਲ ਠੰਡਾ ਈ ਕਰ ਜਾ। ਪਾਣੀ ਨੀ ਤੇਤੋਂ ਵਧਣੇ, ਚੱਲ ਠੰਡਾ ਈ ਕਰ ਜਾ। 150 ਤੋਂ 200 ਪੁੱਜੀਆਂ ਪਾਣੀ ਦੀਆਂ ਤੱਗੀਆਂ। 150 ਤੋਂ 200 ਪੁੱਜੀਆਂ ਪਾਣੀ ਦੀਆਂ ਤੱਗੀਆਂ, ਹੋਰ ਕਿੰਨੇ ਡੂੰਘੇ ਚੱਲ ਜੂੰਗੇ, ਸਭ ਮੁੱਕਣ ਲੱਗੀਆਂ। ਤੂੰ ਰੇਗਿਸਤਾਨ ਬਣਾਉਣਾ ਕੀ, ਤੂੰ ਰੇਗਿਸਤਾਨ ਬਣਾਉਣਾ ਕੀ, ਰੱਬ ਤੋਂ ਤਾਂ ਡਰ ਜਾ। ਪਾਣੀ ਨੀ ਤੇਤੋਂ ਵਧਣੇ, ਚੱਲ ਠੰਡਾ ਈ ਕਰ ਜਾ। ਪਾਣੀ ਨੀ ਤੇਤੋਂ ਵਧਣੇ, ਚੱਲ ਠੰਡਾ ਈ ਕਰ ਜਾ। ਪੰਜਾਂ ਤੋਂ ਰਹਿ ਗਏ ਤਿੰਨ ਸੀ, ਜਾਣੇ ਉਹ ਵੀ ਸੁੱਕੇ। ਪੰਜਾਂ ਤੋਂ ਰਹਿ ਗਏ ਤਿੰਨ ਸੀ, ਜਾਣੇ ਉਹ ਵੀ ਸੁੱਕ ਕੇ। ਪੁੱਤ ਚੱਲ ਪਏ ਨੇ ਵਿਦੇਸ਼ ਨੂੰ ਬਿਸਲਰੀਆਂ ਚੁੱਕ ਕੇ। ਪੰਜਾਂ ਤੋਂ ਰਹਿ ਗਏ ਤਿੰਨ ਸੀ, ਜਾਣੇ ਉਹ ਵੀ ਸੁੱਕ ਕੇ। ਪੁੱਤ ਚੱਲ ਪਏ ਨੇ ਵਿਦੇਸ਼ ਨੂੰ ਬਿਸਲਰੀਆਂ ਚੁੱਕ ਕੇ। ਇਕਬਾਲ ਤੂੰ ਲਿਖ ਕੇ ਬੋਲ ਵੇ, ਚਾਹੇ ਮਰਦਾ ਮਰ ਜਾ। ਪਾਣੀ ਨੀ ਤੇਤੋਂ ਵਧਣੇ, ਚੱਲ ਠੰਡਾ ਈ ਕਰ ਜਾ। ਪਾਣੀ ਨੀ ਤੇਤੋਂ ਵਧਣੇ, ਚੱਲ ਠੰਡਾ ਈ ਕਰ ਜਾ। ਬੱਦਲਾ ਵੇ ਚਿੱਤ ਕਬਰਿਆ, ਹੁਣ ਤੂੰ ਹੀ ਵਰ ਜਾ। ਪਾਣੀ ਨੀ ਤੇਤੋਂ ਵਧਣੇ, ਚੱਲ ਠੰਡਾ ਈ ਕਰ ਜਾ।